ਆਓ ਹਰੀਕੇ ਵਾਲਾ ਐਂਗਰੀ ਬਰਡ ਅੰਬਾ ਦੋ ਖਿਡਾਰੀਆਂ ਦੇ ਦਰਮਿਆਨ। ਆਓ ਹਰੀਕੇ ਵਾਲਾ ਮੇਲਾ ਨਚਾ ਗਿਆ।
ਆਓ ਸਾਹਮਣੇ,
ਫਾਈਨਲ ਦੀ ਪਹਿਲੀ ਰੇਡ ਉਧਰ ਮਨੀ ਕਹਿੰਦਾ ਵੀ ਸ਼ੀਲੂ ਦਾ ਹਰ ਜਫਾ ਪੰਜ ਸੌ ਦਾ। ਦਬੁਰਜੀ ਵਾਲਾ ਦੀਪ ਕਹਿੰਦੇ ਹੰਦਿਆਂ ਦੇ ਵਿਚਕਾਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਅੱਜ ਦੇ ਮੇਲੇ ਦਾ ਗ੍ਰੈਂਡ ਫਾਈਨਲ, ਇੱਕ ਵਾਰੀ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਪਹਿਲੀ ਰੇਡ ਦਬੁਰਜੀ ਵਾਲਾ ਆ ਗਿਆ, ਦਬੁਰਜੀ ਵਾਲਾ ਆ ਗਿਆ।
ਆਓ ਦਬੁਰਜੀ ਵਾਲਾ ਆ ਗਿਆ, ਦਬੁਰਜੀ ਵਾਲਾ। ਗਰਾਊਂਡ ਕਲੀਅਰ ਕਰ ਦਿਓ ਗਰਾਊਂਡ।
ਰਾਜ ਕੋਟਕਾ
ਇੱਕ ਹੂਟਰ ਵਾਲੇ ਵੀਰ ਦੇ ਕੋਲੇ ਨਾ ਖੜੇ ਯਾਰ ਭਰਾ ਬਣ ਕੇ। ਯਾਰ ਮੈਂ ਤਾਂ ਕਹਿੰਦਾ ਹੁਣ ਕੌਡੀ ਦੀ ਗੱਲ ਨਾ ਕਰ ਲਈਏ, ਬਾਕੀ ਤੁਸੀਂ ਜਿਵੇਂ ਕਹੋ।
ਮਨੀ ਕੈਨੇਡਾ, ਮਨੀ ਕੈਨੇਡਾ ਤੇ ਗੱਗੀ ਕੈਨੇਡਾ ਵੱਲੋਂ ਸ਼ੀਲੂ ਦਾ ਹਰ ਜਫਾ ਪੰਜ ਸੌ ਦਾ। ਲੈ ਵੀ ਗਿੰਨੀ ਬਾਈ ਸਾਹਿਬ ਡਿਊਟੀ ਭਰਾ ਬਣ ਕੇ। ਹਾਂ ਲਓ ਪਹਿਲੀ ਰੇਡ ਕਹਿੰਦੇ ਦਬੁਰਜੀ ਵਾਲਾ ਐਕਸ਼ਨ ਬੁਆਏ ਆ ਗਿਆ। ਆਓ ਕਹਿੰਦੇ ਕਾਂਗੇ ਦਾ ਤੇ ਦੋਦੇ ਦਾ ਸਿਰੇ ਦਾ ਫਾਈਨਲ। ਲਓ ਦਬੁਰਜੀ ਵਾਲੇ ਦੀ ਪਹਿਲੀ ਰੇਡ, ਗਗਨ ਸੂਰੇ ਵਾਲੀਆ, ਕਾਲਾ ਥਾਂਬੇ ਵਾਲੀਆ। ਆਓ ਗੱਲਾਂ ਚੱਲਦੀਆਂ ਪਰੇ ਦੋਦੇ ਵਾਲਾ, ਪਰ ਘੋੜੇ ਨਾਲ ਘੋੜੇ ਨਾਲ ਘੋੜੇ ਨਾਲ ਮੁਕਾਬਲਾ ਹੈ।
ਆਓ ਸਾਹਮਣੇ ਉਂਗਲ, ਜੇ ਮੂਹਰੇ ਕੰਧ ਦੀ ਨਾ ਪਤੰਦਰਾ, ਦੋ ਤਿੰਨ ਇੱਟਾਂ ਕਿਤੇ ਨਹੀਂ ਗਈਆਂ ਸੀ। ਉਹ ਦਬੁਰਜੀ ਵਾਲਾ ਦੁਨੀਆ ਪਿਆਰ ਕਰਦੀ। ਉਧਰ ਕਹਿੰਦੇ ਜੱਗੀ ਪੁਰਤਗਾਲ, ਉਹ ਭਰਾ ਕਹਿੰਦਾ ਵੀ ਜਿਹੜਾ ਜਾਫੀ ਪਹਿਲਾਂ ਤਿੰਨ ਜੱਫੇ ਲਾ ਗਿਆ ਸੁਖਰਾਜ ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਦਿੱਤਾ ਜਾਣਾ। ਲਓ ਦੋਦੇ ਵਾਲਾ ਰੁਪਿੰਦਰ ਖੇਡ ਮੈਦਾਨ ਦੇ ਵਿੱਚ ਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸ਼ੀਲੂ ਦਾ ਮੁਕਾਬਲਾ ਰੁਪਿੰਦਰ ਉੱਡ ਜੋ ਉੱਡ ਜੋ ਕਰਦਾ। ਉਧਰ ਸਾਡੇ ਤਰਨਜੀਤ ਮਨੀਲਾ, ਜਸਵਿੰਦਰ ਬਹਿਣੀਵਾਲ, ਸਰਬਜੀਤ ਖੜਗਜ। ਇੱਕ ਦਸ ਸਰਪੰਚ ਰੁਪਿੰਦਰ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀਆਂ, ਇੱਕ ਹਜ਼ਾਰ ਦੀਆਂ, ਸੌਰੀ ਅੰਬੇ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀਆਂ। ਅੰਮ੍ਰਿਤਪਾਲ ਸਿੰਘ ਅੰਬਾ ਕਬੱਡੀ ਪਾ ਰਿਹਾ ਹੈ। ਫਾਈਨਲ ਚੱਲਦਾ, ਚਾਰ ਦੇ ਚਾਰੇ ਤਿਆਰ ਬਰ ਤਿਆਰ। ਆਓ ਹਰੀਕੇ ਵਾਲਾ ਐਂਗਰੀ ਬਰਡ ਅੰਬਾ ਦੋ ਖਿਡਾਰੀਆਂ ਦੇ ਦਰਮਿਆਨ। ਆਓ ਹਰੀਕੇ ਵਾਲਾ ਮੇਲਾ ਨਚਾ ਗਿਆ।
ਆਓ ਸਾਹਮਣੇ ਉਧਰ ਆਹੋ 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 ਪਾਰਟੀ ਵੱਲੋਂ ਇੱਕ ਹਜ਼ਾਰ।
ਐਕਸ਼ਨ ਬੁਆਏ ਆਓ ਗਗਨ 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 ਆ ਕੀ ਬਣ ਗਿਆ?
ਸਾਹਮਣੇ ਉਧਰ ਕਹਿੰਦੇ ਬਿੰਦਾ ਵਿਰਕ ਤੇ ਜਸਵੀਰ ਸੰਘੇੜਾ, ਵੱਡੇ ਭਰਾਵਾਂ ਨੇ ਕਹਿੰਦੇ ਇੱਕ ਹਜ਼ਾਰ ਪੁੱਜਦਾ ਕੀਤਾ। ਬਿੰਦਾ ਵਿਰਕ, ਜਸਵੀਰ ਸੰਘੇੜਾ ਇੱਕ ਹਜ਼ਾਰ। ਵੱਡਾ ਧੰਨਵਾਦ ਵੱਡੇ ਭਰਾਵਾਂ ਦਾ। ਇਹ ਰੇਡ ਪੈਂਦੀ, ਮੇਲਾ ਸੰਘੇੜੇ ਚੱਲਦਾ। ਸੁਖਰਾਜ ਆ ਜਾ।
ਲਓ ਗੁਰਵਿੰਦਰ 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 ਜੱਫੇ ਦੇ ਜੱਫਾ ਠਾ ਜੱਫਾ। ਆਓ ਸੰਘੇੜਾ ਗੂੰਜਦਾ। ਆਓ ਗੁਰਵਿੰਦਰ ਤੇ ਮੇਛੀ ਹਰਖ ਵਾਲੀਆ ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਆ ਕਬੱਡੀ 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 ਇੱਥੇ ਰੱਖ, ਇੱਥੇ ਰੱਖ, ਹੱਥ ਹੋਇਆ ਪਿਆ।
ਓ ਦੀਪ ਆ ਗਿਆ
ਉਧਰ ਤੇਜੀ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਸ਼ੀਲੂ ਦਾ ਜੱਫਾ ਪੰਜ ਸੌ ਦਾ। ਰੱਤ ਬੁਰਜੀ ਵਾਲੇ ਦੀ ਰੇਡ ਐਕਸ਼ਨ ਬੁਆਏ ਆਓ ਗਗਨ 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 ਇੱਥੇ ਰੱਖ, ਆ ਕੀ ਬਣ ਗਿਆ?
ਉਧਰ। ਆਹੋ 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 ਪਾਰਟੀ ਵੱਲੋਂ ਇੱਕ ਹਜ਼ਾਰ।
ਗੱਗੀ ਗਿੱਲ ਕੈਨੇਡਾ ਵੱਲੋਂ, ਗੱਗੀ ਗਿੱਲ ਕੈਨੇਡਾ ਵੱਲੋਂ ਸ਼ੀਲੂ ਦਾ ਜੱਫਾ ਪੰਜ ਸੌ ਦਾ।
ਆਹੋ ਆਹੋ,
ਜਿਹਨੇ ਜੱਫੇ ਉਹਨੇ ਪੰਜ ਪੰਜ ਸੌ, ਉਹਨੇ ਪੰਜ ਪੰਜ ਸੌ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਰੁਪਿੰਦਰ ਦੀ ਰੇਡ, ਰੁਪਿੰਦਰ ਦੀ ਰੇਡ, ਰੁਪਿੰਦਰ ਦੀ ਰੇਡ। ਆਓ ਸਾਹਮਣੇ ਦੋਦੇ ਵਾਲਾ
ਆਓ ਸਾਹਮਣੇ ਕਹਿੰਦੇ ਦੋਦੇ ਵਾਲਾ,
ਇੱਕ ਹਜ਼ਾਰ ਦੀਆਂ ਕਹਿੰਦੇ ਤਿੰਨ ਰੇਡਾਂ, ਇੱਕ ਮੁੜ ਗਈ ਹੈ। ਤਰਨਜੀਤ ਮਨੀਲਾ, ਜਸਵਿੰਦਰ ਬਹਿਣੀਵਾਲ, ਭਾਈ ਸਰਬਜੀਤ ਤੇ ਕੁੱਦਾ ਸਰਪੰਚ ਉਹਨਾਂ ਦੇ ਵੱਲੋਂ। ਆਓ ਸਾਹਮਣੇ ਦਬੁਰਜੀ ਵਾਲਾ ਫੇਰ ਆ ਗਿਆ।
ਆਓ ਦਬੁਰਜੀ ਵਾਲਾ ਕਹਿੰਦੇ ਫੇਰ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਵੀ ਟਰੂ ਵਾਈਬਸ ਵਾਲੇ ਸਾਡੇ ਵੀਰ, ਉਹ ਕਹਿੰਦੇ ਰੁਪਿੰਦਰ ਦੀਆਂ ਤਿੰਨ ਰੇਡਾਂ ਦੇ ਇੱਕ ਹਜ਼ਾਰ ਹੋਵੇਗਾ। ਉਧਰ ਕਹਿੰਦੇ ਦੋਦੇ ਵਾਲਾ, ਪਰ ਨੰਬਰ ਕਹਿੰਦੇ ਦੀਪ ਜੋੜ ਗਿਆ। ਰਮਣ ਕੁੱਤਵਾ ਬਾਹਮਣੀਆ ਇਨ ਟਾਈਮ ਸਰੀ। ਦੋਦੇ ਵਾਲੇ ਦੀ ਪਹਿਲੀ ਕਬੱਡੀ ਸੀਪੇ ਹੋਣੀ ਕਹਿੰਦੇ ਇੱਕ ਹਜ਼ਾਰ ਦੀ।
ਲਓ ਕਹਿੰਦੇ ਇੱਕ ਹਜ਼ਾਰ ਦੀ, ਇੱਕ ਹਜ਼ਾਰ ਦੀ, ਇੱਕ ਹਜ਼ਾਰ ਦੀ ਰੇਡ। ਲਓ ਸ਼ੀਲੂ ਦਾ ਜੱਫਾ ਪੰਜ ਸੌ ਦਾ। ਆਓ ਸਾਡੇ ਗੱਗੀ ਗਿੱਲ ਕੈਨੇਡਾ ਦੇ ਵੱਲੋਂ। ਆਓ ਪੈਂਦੀ ਰੇਡ ਤੇ ਚਾਰੋਂ ਦੇ ਵਿੱਚੋਂ, ਚਾਰੋਂ ਦੇ ਵਿੱਚੋਂ। ਆਓ ਫਾਈਨਲ ਚੱਲਦਾ, ਫਾਈਨਲ ਚੱਲਦਾ। ਲਓ ਰਾਜੂ ਤੇ ਰੁਪਿੰਦਰ, ਦੋਦੇ ਵਾਲਾ ਕਿੱਥੇ ਲੋਟ ਆਉਂਦਾ।
ਆਓ ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ, ਆਹੋ ਆਹੋ ਪਾਰਟੀ ਬਾਈ ਜਸਵੀਰ ਸੰਘੇੜਾ ਤੇ ਨਾਲ ਕਹਿੰਦੇ ਬਿੰਦਾ ਰਾਏ ਇੱਕ ਹਜ਼ਾਰ। ਵੱਡਾ ਧੰਨਵਾਦ ਹੈ, ਪਹਿਲਾਂ ਵੀ ਕਹਿੰਦੇ ਵੱਡਾ ਪਿਆਰ ਭਰਾਵਾਂ ਵੱਲੋਂ, ਦਿਲੋਂ ਧੰਨਵਾਦ। ਲਓ ਕਹਿੰਦੇ ਇਸ ਵੇਲੇ ਚੱਲ ਬਾਹਰ।
ਲਓ ਨੰਬਰ ਰੇਡਰ ਦਾ। ਅਗਲੀ ਰੇਡ ਮੇਛੀ ਹਰਖੋ ਵਾਲੀਆ ਫਿਰ ਪਾਉਣ ਦੇ ਲਈ ਤਿਆਰ ਬਰ ਤਿਆਰ। ਹਰਖੋ ਵਾਲੀਆ ਹੁਸ਼ਿਆਰਪੁਰੀਆ ਕਹਿੰਦੇ ਆਸਟ੍ਰੇਲੀਆ ਵਸਦਾ। ਅੱਜ ਦੇ ਮੇਲੇ ਦਾ ਫਾਈਨਲ ਚੱਲਦਾ।
ਉਧਰ
ਅਠਾਰਾਂ ਜਨਵਰੀ ਕਹਿੰਦੇ ਰਾਏਕੋਟ ਦਾ ਵੱਡਾ ਮੇਲਾ ਹੋਣਾ। ਸੁਖਵੀਰ ਰਾਏ ਹੋਣਾ ਵੱਲੋਂ ਸੱਦਾ। ਲਓ ਪੈਂਦੀ ਰੇਡ ਸ਼ੀਲੂ, ਸ਼ੀਲੂ ਮੇਛੀ ਹਰਖੋ ਵਾਲੀਆ।
ਉਧਰ ਜਸਵੀਰ ਸੰਘੇੜਾ, ਬਿੰਦਾ ਰਾਏ ਘੋੜੇ ਦੇ ਜੱਫ ਰਾਏ ਸਰ ਵੀਰ ਕਹਿੰਦੇ ਘੋੜੇ ਦੇ ਜੱਫਿਆਂ ਦਾ ਇੱਕ ਹਜ਼ਾਰ।
ਲਓ ਦਬੁਰਜੀ ਵਾਲਾ ਫੇਰ ਆ ਗਿਆ, ਦਬੁਰਜੀ ਵਾਲਾ ਫੇਰ ਆ ਗਿਆ।
ਸੰਦੀਪ ਸੰਦੀਪ ਅਮਲੇ ਵਾਲੀਆ, ਜੱਗੀ ਪੁਰਤਗਾਲ, ਨਾਲ ਕਹਿੰਦੇ ਬੂਮਾ ਮੂਮ, ਗੁਰਵਿੰਦਰ ਦੇ ਤਿੰਨ ਜੱਫੇ ਤਿੰਨ ਹਜ਼ਾਰ ਦੇ।
ਲਓ ਗਗਨ ਤੇ ਦਬੁਰਜੀ ਵਾਲਾ, ਆਹ ਦਬੁਰਜੀ ਵਾਲਾ ਫੇਰ ਨੰਬਰ ਜੋੜ ਗਿਆ। ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ, ਇਕੱਤੀ ਇਕੱਤੀ ਹਜ਼ਾਰ।
ਤੋਤੇ ਟੀਮ ਕਹਿੰਦੇ ਸੀਪੇ ਦੀ ਸਪਾਂਸਰ ਨੇ ਟੀਮ ਦੇ, ਧੰਨਵਾਦ ਹੈ। ਇੱਥੇ ਬਾਬਾ ਜੀ ਆਖਾਂਗਾ ਇਹਨਾਂ ਨੂੰ ਕਹਿੰਦੇ ਕਬੱਡੀ ਦਾ ਸਾਰਾ ਕੁਛ।
ਗੱਗੀ ਗਿੱਲ ਕੈਨੇਡਾ ਤੇ ਮਨੀ ਗਿੱਲ ਕੈਨੇਡਾ ਵੱਲੋਂ ਸ਼ੀਲੂ ਦਾ ਜੱਫਾ ਇੱਕ ਹਜ਼ਾਰ ਦਾ। ਜਗਪਾਲ ਖੈਰੇ ਵੱਲੋਂ ਵੀ ਕਹਿੰਦੇ ਇੱਕ ਹਜ਼ਾਰ ਦਾ ਸ਼ੀਲੂ ਦਾ ਜੱਫਾ ਤੇਜੀ ਦੀ ਯਾਦ ਦੇ ਵਿੱਚ। ਲਓ ਸ਼ੀਲੂ ਦਾ ਜੱਫਾ ਦੋ ਹਜ਼ਾਰ ਦਾ ਹੋ ਜਾਣਾ। ਲਓ ਸਾਹਮਣੇ ਰੁਪਿੰਦਰ ਦੀ ਰੇਡ, ਦੋਤੇ ਵਾਲਾ ਘਾਂਗੇ ਵਾਲਾ, ਦੋਤੇ ਵਾਲਾ ਘਾਂਗੇ ਵਾਲਾ। ਅੱਜ ਰੁਪਿੰਦਰ ਸਿਰਾ ਲਾਈ ਆਉਂਦਾ।
ਨੰਬਰ ਕਹਿੰਦੇ ਰੁਪਿੰਦਰ ਜੋੜ ਗਿਆ ਆਪਣੀ ਟੀਮ ਲਈ। ਸੀਪੇ ਹੋਣੀ ਕਹਿੰਦੇ ਇੱਕ ਹਜ਼ਾਰ ਲੱਗਾ ਹੋਇਆ, ਸੀਪੇ ਹੋਣੀ ਕਹਿੰਦੇ ਇੱਕ ਹਜ਼ਾਰ ਲੱਗਾ ਹੋਇਆ। ਇਹ ਕਹਿੰਦੇ ਤਮੁਰਕੀ ਵਾਲਾ ਮਾਣ ਹੈ ਕਹਿੰਦੇ ਛਾਪੇ ਪਿੰਡ ਦੇ ਗੁਰਤੇਜ ਦਿਓਲ ਨੂੰ ਮੇਰੇ ਮਿੱਤਰੋ, ਮਾਣ ਹੈ ਕਹਿੰਦੇ ਗੁਰਤੇਜ ਦਿਓਲ ਨੂੰ। ਇਹ ਕਹਿੰਦੇ ਲੱਖਾਂ ਰੁਪਈਆ ਲੱਗਦਾ ਉਹ ਫਿਰ ਟੂਟੀ।
ਐਂਗਰੀ ਬਰਡ ਹਰੀਕੇ ਵਾਲਾ, ਪਰ ਦਬੁਰਜੀ ਵਾਲਾ। ਭਾਈ ਦਬੁਰਜੀ ਵਾਲੇ ਦੀ ਖੇਡ ਕਿਵੇਂ ਲੱਗੀ? ਲੱਗਿਓ ਮਾਰੀਆਂ ਤਾੜੀਆਂ ਮਾਰ ਕੇ ਤਾੜੀਆਂ। ਚਰਨਜੀਤ ਤੁੰਗਾ ਹੇੜੀ ਵੱਲੋਂ ਸ਼ੀਲੂ ਦਾ ਜੱਫਾ ਇੱਕ ਹਜ਼ਾਰ ਦਾ, ਸ਼ੀਲੂ ਦਾ ਜੱਫਾ ਇੱਕ ਹਜ਼ਾਰ ਦਾ। ਤਾਂ ਦੋਦੇ ਵਾਲਾ ਫੇਰ ਤੁਰ ਪਿਆ।
ਕਿਹਦੇ ਵੱਲੋਂ ਬਈ? ਗੱਗੀ ਗੱਲ ਕੈਨੇਡਾ ਵੱਲੋਂ ਸ਼ੀਲੂ ਦਾ ਜਫਾ ਇੱਕ ਹਜ਼ਾਰ ਦਾ।
ਬਿੰਦਾ ਰਾਇਸਰ ਤੇ ਜਸਵੀਰ ਸੰਘੇੜਾ ਇੱਕ ਹਜ਼ਾਰ, ਇੱਕ ਹਜ਼ਾਰ ਬਿੰਦਾ ਰਾਇਸਰ, ਜਸਵੀਰ ਸੰਘੇੜਾ ਇੱਕ ਹਜ਼ਾਰ ਲੱਗਾ ਹੋਇਆ। ਦੋਦੇ ਵਾਲਿਆ, ਉਹ ਘੋੜਿਆ ਮੇਰੇ ਜੱਫੇ ਦੇ ਸ਼ੀਲੂ
ਆਓ ਰੁਪਿੰਦਰ ਸਿਰਾ ਲਾਈ ਆਉਂਦਾ। ਲੈ ਵੀ ਰੁਪਿੰਦਰ ਨੇ ਇੱਕ ਵਾਰੀ ਤਾੜੀਆਂ ਤਾੜੀਆਂ ਤਾੜੀਆਂ। ਆ ਤੋਤੇ ਵਾਲਾ ਸਿਰਾ ਲਾਈ ਤੁਰਿਆ ਵਾ।
ਬੇਬੀ ਸੀਪੇ ਵਾਲਾ ਇੱਕ ਹਜ਼ਾਰ ਰੁਪਿੰਦਰ ਨੂੰ ਵੀਰੇ ਆਪਾਂ ਦੇ ਦਈਏ। ਰੁਪਿੰਦਰ ਦੀਆਂ ਤਿੰਨ ਹੋ ਗਈਆਂ। ਉਹ ਵੀਰੇ ਰੁਪਿੰਦਰ ਦੇ ਪੈਸੇ ਲੈ ਜਾਓ, ਰੁਪਿੰਦਰ ਦੇ ਪੈਸੇ, ਰੁਪਿੰਦਰ ਦੇ ਪੈਸੇ ਲੈ ਜਾਓ ਵੜ ਕੇ।
ਹਾਂ ਲਓ ਮੇਛੀ ਹਰਖ ਵਾਲੀ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਹਰਖ ਵਾਲੀ ਮੇਛੀ ਨੇ ਕਬੱਡੀ ਪਾ ਦਿੱਤੀ ਹੈ। ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਰੇਰੇ ਚੱਲਦਾ ਆ ਸੰਘੇੜੇ ਦੇ ਮੇਲੇ ਦਾ ਟੌਪ ਦਾ ਫਾਈਨਲ। ਇੱਕ ਪਾਸੇ ਘਾਂਗਾ, ਦੂਸਰੇ ਪਾਸੇ ਦੋਦਾ। ਲਓ ਸ਼ੀਲੂ ਤਿਆਰ, ਗੁਰਵਿੰਦਰ ਤਿਆਰ। ਹਰਖ ਵਾਲੀ ਮੇਛੀ ਦੀ ਕਬੱਡੀ ਤੇ ਨੰਬਰ
ਨੰਬਰ ਰੇਡਰ ਦਾ। ਹੂਟਰ ਦੇ ਮੂਹਰੇ ਬਹਿ ਜਾਓ, ਬਹਿ ਜਾਓ, ਹੂਟਰ ਦੇ ਮੂਹਰੇ ਬਹਿ ਜਾਓ।
ਹੈਲੋ ਉੱਤਰ ਦੇ ਮੂਹਰੇ।
ਆ ਭੰਗੜੇ ਸੀਪੇ ਦਾ ਪਿਆਰ ਹੈ ਕਿੰਨੀ, ਮੁਬਾਰਕਾਂ ਸਭ ਨੂੰ। ਉਧਰ ਕਹਿੰਦੇ ਪੰਜਾਬ ਪੁਲਿਸ ਦਾ ਧੰਨਵਾਦ ਹੈ, ਜ਼ਿੰਮੇਵਾਰੀ ਇੱਥੇ ਵੱਡੀਆਂ, ਪਰ ਵੱਡੇ ਭਾਜੀ ਕਹਿੰਦੇ ਅਸੀਂ ਜਲੰਧਰ ਤੋਂ ਆ, ਮਾਣ ਨਾਲ ਕਹਿੰਦੇ ਦਿਲੋਂ ਦੁਆਵਾਂ ਸਭ ਦੇ ਲਈ।
ਉਧਰ ਸੰਘੇੜਿਆਂ ਦੇ ਸਾਰੇ ਪ੍ਰਬੰਧਕਾਂ ਦੇ ਨਿੰਮਾ ਸੇਖੇ ਵਾਲਾ ਜਿਹੜੀ ਚੀਜ਼ ਤੇ ਹੱਥ ਰੱਖੇਗਾ ਉਸੇ ਚੀਜ਼ ਦਾ ਵੱਡਾ ਸਨਮਾਨ ਹੋਵੇਗਾ। ਲੈ ਵੀ ਨਿੰਮੇ ਬਹੁਤ ਬਹੁਤ ਮੁਬਾਰਕਾਂ। ਰੁਪਿੰਦਰ ਦੀ ਰੇਡ
ਆਓ ਸਾਹਮਣੇ ਕਹਿੰਦੇ ਰੁਪਿੰਦਰ ਦੀ ਕਬੱਡੀ ਪੈ ਰਹੀ। ਸੀਪੇ ਦਾ ਪਿਆਰ ਹੈ ਮੁੰਡਿਆਂ ਦਾ। ਸੀਪੇ ਕਹਿੰਦੇ ਕੈਨੇਡਾ ਬੈਠਾ। ਉਧਰ ਤੇਰਾਂ ਫਰਵਰੀ ਮੇਜਰ ਲੀਗ ਪੱਲੋ ਮਾਜਰੇ ਰੋਬਰਟ ਕਹਿੰਦਾ ਖੇਡੂ ਮੇਰੇ ਮਿੱਤਰੋ।
ਰੁਪਿੰਦਰ ਸ਼ੀਲੂ, ਰੁਪਿੰਦਰ ਸ਼ੀਲੂ, ਇਹ ਇੱਥੇ ਇੱਥੇ ਆ ਭੰਗੜੇ ਭੰਗੜੇ ਭੰਗੜੇ।
ਇੱਧਰ
ਸੰਘੇੜਾ ਗੂੰਜਦਾ, ਬਰਨਾਲਾ ਗੂੰਜਦਾ। ਉਧਰ ਮਰੀ ਗੱਲ ਹੋਣਾ ਵੱਲੋਂ, ਗੱਗੀ ਗੱਲ ਹੋਣਾ ਵੱਲੋਂ ਸ਼ੀਲੂ ਦੇ ਲਈ ਇੱਕ ਹਜ਼ਾਰ। ਲੈ ਵੀ ਬਾਈ ਮਾਇਆ ਪ੍ਰਾਪਤ ਕਰ ਲਈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਦਬੁਰਜੀ ਵਾਲਾ ਵਧਿਆ ਹੋਇਆ। ਸਿਰੇ ਦਾ ਫਾਈਨਲ ਚੱਲਦਾ ਆ ਦੋ ਟੀਮਾਂ ਦੇ ਦਰਮਿਆਨ। ਲੈ ਵੀ ਸੂਰੇ ਵਾਲੀਆ, ਲੈ ਵੀ ਘੋੜਿਆ, ਆ ਬੱਲੇ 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 ਬੱਲੇ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ। ਦਬੁਰਜੀ ਵਾਲਾ ਕਿੱਥੇ ਲੋਟ ਆਉਂਦਾ? ਆ ਸਿਰੇ ਦਾ ਫਾਈਨਲ ਚੱਲਦਾ।
ਸਿਰੇ ਦਾ ਫਾਈਨਲ।
ਜਗਪਾਲ ਖੈਰਾ ਤੇ ਲਵਲੀ ਖੈਰਾ। ਸ਼ੀਲੂ ਦਾ ਜਫਾ ਪੰਜ ਸੌ ਦਾ। ਇਧਰ ਗੱਗੀ ਗੱਲ ਕੈਨੇਡਾ ਭੱਦਲਵੱਡ ਉਹਨਾਂ ਵੱਲੋਂ ਸ਼ੀਲੂ ਦਾ ਜਫਾ ਪੰਜ ਸੌ ਦਾ।
ਜੱਗੀ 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 ਕਹਿੰਦਾ ਗਾਂ ਨੂੰ ਕੰਮ ਟਪਾ ਦਿਆਂਗੇ, ਜਿੰਨੇ ਕਹੋਗੇ ਉਹ ਕੰਮ ਟਪਾ ਦਿਆਂਗੇ। ਅਗਲਾ ਸਾਲ ਵੀ ਆਇਆ। ਇੱਧਰ ਸ਼ੀਲੂ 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 ਮੇਸ਼ੀ ਸ਼ੀਲੂ ਮੇਸ਼ੀ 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 ਮੇਸ਼ੀ।
ਚੱਕ ਸ਼ੀਲੂ ਮੇਛੀ, ਸ਼ੀਲੂ ਮੇਛੀ, ਤੇ ਮੇਛੀ ਨੰਬਰ ਲੈ ਗਿਆ ਹੈਪੀ ਢਿੱਲੋਂ ਵੱਲੋਂ ਇੱਕ ਹਜ਼ਾਰ। ਲਓ ਸ਼ੀਲੂ ਤੇ ਮੇਸ਼ੀ ਦੇ ਦਰਮਿਆਨ ਆ ਸਿਰਾ ਹੋਣ ਲੱਗਾ। ਦੋ ਬੱਬਰ ਸ਼ੇਰਾਂ ਦੇ ਦਰਮਿਆਨ ਬੰਦਿਆਂ ਦੇ ਲਾਗੇ ਪੜਾਕੇ ਪੜਾਕੇ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਮੈਨੂੰ ਲੱਗਦਾ ਸੰਘੇੜੇ ਵਾਲਿਓ, ਸੰਘੇੜੇ ਵਾਲਿਓ,
ਸ਼ੀਲੂ ਤੇ ਮੇਸ਼ੀ, ਸ਼ੀਲੂ ਤੇ ਮੇਸ਼ੀ। ਇਹ ਗਾਨਾ ਕਰੀਦਾ ਆਹ ਸ਼ੀਲੂ ਸਿਰਾ ਕਰਾ ਗਿਆ।
ਮੇਲੇ ਤੋਂ ਮੇਲੇ ਤੋਂ ਮੇਲੇ ਤੋਂ ਕਈ ਦਿਨ ਬਾਅਦ ਸੰਘੇੜੇ ਦੀਆਂ ਗਲੀਆਂ ਚੋਂ ਆਵਾਜ਼ ਆਉਂਦੀ ਰਹਿਣੀ ਆ। ਸ਼ੀਲੂ, ਸ਼ੀਲੂ, ਸ਼ੀਲੂ।
ਆਓ ਸਾਹਮਣੇ ਦੀਪ ਨੇ ਕਬੱਡੀ ਪਾ ਦਿੱਤੀ ਹੈ ਦਬੁਰਜੀ ਵਾਲਾ। ਆਹ ਦੀਪ ਦੀ ਰੇਡ ਪੰਜ ਸੌ ਦੀ ਗੱਗੀ ਕੈਨੇਡਾ ਵੱਲੋਂ। ਆਹ ਰੇਡ ਗੱਗੀ ਭੱਦਰਵਾੜ ਵਾਲਾ ਕਹਿੰਦਾ ਵੀ ਪੰਜ ਸੌ ਦੀ। ਰੇਡਰ ਨੰਬਰ ਲਗਾ, ਰੇਡਰ ਦਾ ਜੱਫਾ ਲੱਗਾ ਜਾਫੀਆਂ ਦਾ। ਲਓ ਗਗਨ ਸੂਰੇ ਵਾਲੀ ਆ ਦੀਪ ਦਬੁਰਜੀ ਵਾਲਾ, ਇੱਥੇ ਰੱਖ। ਇਹ ਵੀ ਬਾਈ ਮਾਇਆ ਇਧਰੋਂ ਪ੍ਰਾਪਤ ਕਰ ਲਈ ਵੀਰ ਤੋਂ। ਅਗਲੀ ਰੇਡ ਰੁਪਿੰਦਰ ਫੇਰ ਆ ਗਿਆ ਵੀ ਕਿਆ ਕਰ ਗੱਲ।
ਉਧਰ ਕਹਿੰਦੇ ਤਿੰਨ ਸੌ ਪੈਂਹਠ ਦੇ ਇੱਕ ਤੋਂ ਤਿੰਨ ਤੇ ਗੱਲਾਂ ਕਹਿੰਦੇ ਚਾਲੀ ਚੂਲੀ ਤੋਂ ਉੱਤੇ ਦੀਆਂ ਹੋ ਗਈਆਂ। ਗੱਲਾਂ ਕਹਿੰਦੇ ਚਾਲੀ ਚੂਲੀ ਤੋਂ ਉੱਤੇ ਦੀਆਂ ਹੋ ਗਈਆਂ ਹੋਣੀਆਂ। ਜਿੰਨੀ ਤੈਨੂੰ ਤੇਰੇ ਯਾਰਾਂ ਨੂੰ ਮੁਬਾਰਕਾਂ, ਝੋਟਾ ਮਿਹਨਤਾਂ ਕੀਤੀਆਂ। ਉਹ ਭੱਟੀ ਦੇ ਸਨੈਪ ਜੱਟਾਂ ਵਾਲੇ ਆ ਫਿਰਦਾ। ਉਹ ਸਾਹਮਣੇ ਕਬੱਡੀ ਕਬੱਡੀ ਪਹਿਲਵਾਨ ਕਹਿੰਦਾ ਘਾਗੇ ਵਾਲਾ, ਘਾਗੇ ਵਾਲਾ,
ਚਰਨਜੀਤ ਰੁਪਿੰਦਰ ਨੇ ਇੱਕ ਹਜ਼ਾਰ, ਇੱਕ ਗੱਗੀ ਭੱਦਰਵਾੜ ਕੈਨੇਡਾ ਵੱਲੋਂ ਪੰਜ ਸੌ।
ਉਧਰ ਸੀਪੇ ਵੱਲੋਂ
ਬਾਈਆਂ ਤੋਂ ਫੜ ਕੇ ਖਰਾਜੀ
ਤੇ ਗਗਨ ਖਹਿਰਾ ਰੁਪਿੰਦਰ ਦੇ ਲਈ ਇੱਕ ਹਜ਼ਾਰ। ਰੁਪਿੰਦਰ
ਹਜ਼ਾਰ ਹੋ ਗਏ ਤੇ ਮੈਨੂੰ
ਆਹੋ ਆਹੋ ਪਾਲਟੀ, ਆਹੋ ਆਹੋ ਬਿੰਦਾ ਰਾਏ ਸਰ, ਜਸਵੀਰ ਸੰਘੇੜਾ,
ਜਗਪਾਲ ਖਹਿਰਾ, ਲਵਪ੍ਰੀਤ ਖਹਿਰਾ।
ਖਰਾਜੀ ਲੈ ਜੀ ਪੈਸੇ।
ਪੰਜ ਸੌ ਦਾ।
ਰੁਪਿੰਦਰ ਦਾ ਇੱਕ ਹਜ਼ਾਰ, ਸੀਪਾ ਗਗਨ ਖਹਿਰੇ ਹੋਣੀ ਉਹਨਾਂ ਵੱਲੋਂ।
ਜਿਹੜਾ ਰੁਪਿੰਦਰ ਨੂੰ ਜੱਫਾ ਲਾਵੇਗਾ ਤਰਨ ਮਨੀਲਾ, ਜਸਵਿੰਦਰ ਮਹਿਣੀਵਾਲ, ਬਾਈ ਸਰਬਜੀਤ ਤੇ ਕੁਦਾ ਸਰਪੰਚ ਕਹਿੰਦੇ ਇੱਕ ਹਜ਼ਾਰ, ਇੱਕ ਹਜ਼ਾਰ। ਉਧਰ ਸ਼ੀਲੂ ਜੱਫਾ ਲਾਉਂਦਾ ਗੱਗੀ ਗੱਲ ਕੈਨੇਡਾ ਨੂੰ ਪੰਜ ਸੌ, ਚੱਕ ਪੰਜ ਸੌ ਦਾ ਜੱਫਾ।
ਜੱਫਾ ਨਹੀਂ ਲਾਉਂਦਾ, ਬੱਲੇ ਬੱਲੇ ਕਰਵਾਉਂਦਾ। ਸ਼ੀਲੂ ਦੇ ਤਿੰਨ ਜੱਫੇ। ਹੁਣ ਸ਼ੀਲੂ ਦਾ ਗਿਆਰਾਂ ਹਜ਼ਾਰ ਲੈ ਜਾਓ ਫੜ ਕੇ। ਜੱਗੀ ਪੁਰਤਗਾਲ ਗਿਆਰਾਂ ਹਜ਼ਾਰ ਸ਼ੀਲੂ ਦਾ ਲੈ ਜਾਓ ਫੜ ਕੇ। ਗਿਆਰਾਂ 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 ਤੇਰਾਂ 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 ਹੀ ਹੈ, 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 ਤੇਰਾਂ ਹੀ ਹੈ।
ਸੀਵੀਆ ਕੈਨੇਡਾ, ਲਾਡੀ ਲਾਡੀ ਰਾਏ ਕੈਨੇਡਾ, ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਲਓ ਹਰਖੋ ਵਾਲੀਆ ਮੇਸ਼ੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹਰਖੋ ਵਾਲੀਆ। ਹੈਪੀ ਢਿੱਲੋਂ ਵੱਲੋਂ ਇੱਕ ਹਜ਼ਾਰ ਜੇ ਮੇਸ਼ੀ ਨੰਬਰ ਪ੍ਰਾਪਤ ਕਰਦਾ ਹੈ। ਹੈਪੀ ਢਿੱਲੋਂ ਵੱਲੋਂ ਇੱਕ ਹਜ਼ਾਰ। ਆਓ ਰੇਡ ਪਾਉਣ ਦੇ ਲਈ ਕਾਂਗੇ ਵਾਲਾ ਗੁਰਵਿੰਦਰ, ਨੰਬਰ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ। ਅਗਲੀ ਰੇਡ ਅੰਬਾ ਆ ਗਿਆ ਬੀਬੀ ਕਿਆ ਕਰ ਗੱਲ।
ਆਓ ਸਾਹਮਣੇ ਮਾਝੇ ਵਾਲੇ ਆਏ ਹੋਏ ਆ, ਆਓ ਸਾਹਮਣੇ ਮਾਝੇ ਵਾਲੇ ਆਏ ਹੋਏ ਆ ਕਿ ਤੂੰ ਮਾਝੇ ਦਾ ਚੋਬਰ, ਉਹ ਜਗਰਾਵਾਂ ਦੇ ਦੋਵੇਂ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ, ਦੋਵੇਂ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ।
ਇੱਕ ਹਜ਼ਾਰ ਤਰਨਜੀਤ ਮਨੀਲਾ ਦੇ ਸਾਥੀਆਂ ਵੱਲੋਂ, ਇੱਕ ਹਜ਼ਾਰ ਗੱਗੀ ਗਿੱਲ ਦੇ ਸਾਥੀਆਂ ਵੱਲੋਂ। ਆ ਇੱਕੋ ਰੇਡ ਦੋ ਹਜ਼ਾਰ ਦੀ, ਇੱਕੋ ਰੇਡ ਦੋ ਹਜ਼ਾਰ ਦੀ।
ਆਓ ਅੱਬਾ ਭੱਜ ਗਿਆ। ਬੋਲੇ।
ਸੋ ਨਿਹਾਲ।
ਜਗਪਾਲ ਖਹਿਰੇ ਧੰਨਵਾਦ।
ਬਿੰਦੇ ਬਾਈ। ਇੱਕ ਹਜ਼ਾਰ ਬਿੰਦੇ ਬਾਈ, ਜਸਵੀਰ ਸਿੰਘ ਏੜਾ, ਜਸਵੀਰ ਸਿੰਘ ਏੜਾ, ਬਿੰਦਾ ਰਾਇਸਰ।
ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਤਰਨਜੀਤ ਮਨੀਲਾ, ਜਸਵਿੰਦਰ ਬਹਿਣੀਵਾਲ, ਬਾਈ ਸਰਬਜੀਤ।
ਇੱਕ ਹਜ਼ਾਰ।